ਸਮਾਨ ਨਹੀਂ ਉਹਨੇ ਦਿਖਾ ਲਿਆ ਕੋਈ।
ਕੱਲ ਫੜੇ ਕੱਲ?
ਹਾਂਜੀ, ਕੱਲ 12, 1 ਵਜੇ ਤੋਂ 1:45 ਵਜੇ ਦੇ ਵਿੱਚ।
12:45।
ਹਾਂ, 12:45, ਹਾਂ, ਇੰਨਾ ਕੁ ਟਾਈਮ।
ਸਿਵਲ ਹਸਪੀਟਲ ਵਿੱਚ ਗਰੀਬ ਲੋਕਾਂ ਦੇ ਲੁੱਟ ਖਸੁੱਟ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਸਿਵਲ ਹਸਪੀਟਲ ਵਿੱਚ ਗਰੀਬ ਲੋਕਾਂ ਦੇ ਲੁੱਟ ਖਸੁੱਟ ਬੰਦ ਕਰੋ।
ਬੰਦ ਕਰੋ। 1:45 ਵਜੇ ਦਾ ਟਾਈਮ।
ਤੁਹਾਡਾ?
ਮੇਰਾ ਨਾਮ ਮੰਗਤ ਰਾਮ ਆ ਜੀ।
ਇਹ ਕਿੱਥੇ ਰਹਿਣ ਵਾਲੇ?
ਅਸੀਂ ਚੱਕ ਹਕੀਮ ਰਹਿੰਦੇ ਹਾਂ।
ਅੱਛਾ, ਕੀ ਮਾਮਲਾ ਹੋਇਆ ਜਿਹੜਾ ਤੁਸੀਂ ਆਏ ਆ?
ਮਾਮਲਾ ਸਰ ਥੋੜਾ ਝਗੜੇ ਜਿਹਾ ਹੋ ਗਿਆ ਸੀਗਾ ਸਹੁਰਾ ਸਾਹਿਬ ਦਾ, ਤੇ 4 ਤਰੀਕ ਨੂੰ ਅਸੀਂ ਇੱਥੇ ਹਸਪੀਟਲ ਲੈ ਕੇ ਆਏ ਹਾਂ, ਮੰਗਲਵਾਰ ਨੂੰ।
ਕਿਹਨੂੰ ਲੈ ਕੇ ਆਏ?
ਸਹੁਰਾ ਸਾਹਿਬ ਨੂੰ ਲੈ ਕੇ ਆਂਦਾ ਤੇ ਦਾਖਲ ਕਰਵਾਤਾ।
ਉਹਨਾਂ ਕੀ ਨਾਮ ਆ?
ਜੋਗਿੰਦਰਪਾਲ ਹੈ ਜੀ।
ਅੱਛਾ ਜੀ।
ਉਹਨਾਂ ਨੂੰ ਲਿਆ ਕੇ ਦਾਖਲ ਕਰਵਾਇਆ ਤੇ ਚੂਲਾ ਫ੍ਰੈਕਚਰ ਆ, ਜਦੋਂ ਆਪਾਂ ਇੱਥੇ ਲੈ ਕੇ ਆਂਦਾ ਤੇ ਚੈੱਕ ਚੁੱਕ ਕਰਾਇਆ ਤਾਂ ਇਹ ਉਦੋਂ ਦੇ ਪਰੇਸ਼ਾਨ ਕੀਤਾ ਹੋਇਆ, ਮੰਨ ਲਓ ਵੀ ਅੱਜ ਕਰਦੇ ਆ, ਕੱਲ ਕਰਦੇ ਆਪਰੇਸ਼ਨ। ਮੰਨ ਲਓ ਪੈਸਿਆਂ ਦੀ ਡਿਮਾਂਡ ਕੀਤੀ ਵੀ ਸਮਾਨ ਲਿਆਉਣਾ ਆ, ਵੀ ਇੰਨੇ ਪੈਸੇ ਜਮ੍ਹਾਂ ਕਰਾਓ, ਵੀ ਇਲਾਜ ਤੁਹਾਡਾ ਕੱਲ ਹੋ ਜਾਊਗਾ, ਕੱਲ ਹੋ ਜਾਊਗਾ। ਅੱਜ ਦੇਖ ਲਓ ਵੀ ਮੇਰੇ ਖਿਆਲ 10ਵਾਂ 11ਵਾਂ ਦਿਨ ਹੈ। ਕੱਲ ਹੀ ਨਹੀਂ ਮੰਨ ਲਓ ਕਿਹਾ ਵੀ ਆਪਣਾ ਜੇ ਮੰਨ ਲਓ ਜਮ੍ਹਾਂ ਪੈਸੇ ਕਰਾਉਂਦੇ ਆ ਤਾਂ ਤੁਸੀਂ ਸਮਾਨ ਲਿਆਉਂਦੇ ਆ ਤਾਂ ਤੁਹਾਡਾ ਇਲਾਜ ਹੋ ਜੂ, ਨਹੀਂ ਤਾਂ ਛੁੱਟੀ ਕਰਾ ਕੇ ਲੈ ਜਾਓ, ਨਹੀਂ ਤਾਂ ਮੈਂ ਛੁੱਟੀ ਤੇ ਚੱਲ ਜਾਣਾ ਕਹਿੰਦਾ। ਮੰਨ ਲਓ ਧਮਕੀ ਦਿੰਦਾ, ਮੰਨ ਲਓ ਗੁੰਡਾਗਰਦੀ ਵੀ ਪੈਸੇ ਲੱਖਾਂ ਰੁਪਏ ਲੈਂਦੇ ਸਰਕਾਰ ਵੱਲੋਂ। ਠੀਕ ਆ, ਤੇ ਇਹ ਫੇਰ ਜਿਹੜੇ ਬੰਦੇ ਇੱਥੇ ਆਉਂਦੇ ਉਹਨਾਂ ਤੋਂ ਪੈਸੇ ਡਿਮਾਂਡ ਕਰਦੇ। 20,000 ਰੁਪਈਆ ਕਰੀਬ ਮੰਗਣ ਦੀ ਕੋਸ਼ਿਸ਼ ਕੀਤੀ। ਅਸੀਂ ਚਲੋ ਪੈਸਿਆਂ ਦਾ ਪ੍ਰਬੰਧ ਕੀਤਾ। ਉਹ ਕੁਦਰਤੀ ਚਲੋ ਅੰਦਰ ਇਹਨੇ ਏਜੰਟ ਰੱਖੇ ਹੋਏ ਜਿੱਦਾਂ ਇਹਦੇ ਨਾਲ ਮੁੰਡਾ ਇੱਕ ਰਵੀ ਭੁੱਲਾ ਰਹੀ ਦਾ, ਤੇ ਉਹਨੇ ਮੇਰੇ ਭਰਾ ਦੇ ਨਾਲ ਗੱਲ ਹੋਈ ਆ ਵੀ ਉਹ ਕਹਿੰਦਾ ਵੀ ਤੁਸੀਂ ਆਹ ਬੰਦੇ ਤੋਂ ਸਮਾਨ ਮਿਲਦਾ, ਜਿਹੜੀ ਕਿੱਟ ਆ, ਉਹ ਮੰਗਾ ਲਓ ਜਲੰਧਰੋਂ। ਤੇ ਮੈਂ ਮੰਨ ਲਓ ਅੰਮ੍ਰਿਤਸਰ ਗੱਲ ਹੋਈ, ਮੰਨ ਲਓ ਸਾਰਾ ਕੁਝ ਅੰਦਰ ਹੀ ਸੈੱਟ ਕੀਤਾ। ਉਹ ਬੰਦੇ ਨਾਲ ਗੱਲ ਹੋਈ ਤੇ ਬਾਅਦ ਦੇ ਵਿੱਚ ਹੋਰ ਬੰਦਾ
ਤੁਸੀਂ ਇਹ ਨਹੀਂ ਹੈ ਕਿ ਅਸੀਂ ਸਮਾਨ ਆਪੇ ਲੈ ਆਉਂਦੇ, ਸਾਨੂੰ ਦੁਕਾਨ ਦੱਸੋ?
ਕਿਹਾ ਸੀ ਇਦਾਂ ਵੀ, ਇਦਾਂ ਵੀ ਗੱਲ ਹੋਈ ਸੀ। ਕਹਿੰਦੇ ਨਹੀਂ, ਇਹ ਇੱਕੋ ਹੀ ਬੰਦਾ ਦਿੰਦਾ ਵੀ ਹੋਰ ਨੰਬਰ ਨਹੀਂ, ਹੋਰ ਨਹੀਂ।
ਮੋਨੋਪੋਲੀ ਬਣਾਈ ਹੋਈ, ਇੱਕੋ ਬੰਦਾ ਰੱਖਿਆ ਹੋਇਆ ਜਿਹੜਾ ਸਮਾਨ ਦਿੰਦਾ ਹੈ।
ਮੰਨ ਲਓ ਅੰਡਰਗਰਾਉਂਡ ਜੋ ਅਸੀਂ ਦੇਣੀ ਕਿੱਟ ਹੈ ਨਾ।
ਕਿੰਨੇ ਪੈਸੇ ਦਿੱਤੇ ਤੁਸੀਂ?
ਪੈਸੇ 20,000 ਦੇ ਕਰੀਬ।
ਕਿਹਨੂੰ ਫੜਾਇਆ?
ਮੁੰਡਾ ਇੱਕ ਉਹ ਜਿਹੜਾ ਉਹਨੇ ਭੇਜਿਆ ਸੀ, ਜਿਸ ਬੰਦੇ ਨਾਲ ਗੱਲ ਹੋਈ ਕਿੱਟ ਲਈ, ਉਹ ਤੋਂ ਬਾਅਦ ਚ ਬੰਦੇ ਨੂੰ ਉਹਨੇ ਭੇਜਿਆ, ਉਹ ਪਤਾ ਅੰਦਰ ਹੀ ਸੀਗੇ। ਤੇ ਉਹਨੇ ਫੋਨ ਕੀਤਾ ਮੇਰੇ ਭਰਾ ਨੂੰ ਵੀ ਬੰਦਾ ਆਇਆ। ਮੈਂ ਅੰਦਰ ਸੀਗਾ ਤੇ ਮੈਂ ਜਦੋਂ ਫੋਨ ਲੈ ਕੇ ਥੱਲੇ ਆਇਆ ਤਾਂ ਉਹ ਮੈਨੂੰ ਦਿਸਿਆ ਨਹੀਂ ਉੱਥੇ। ਫਿਰ ਮੈਨੂੰ ਫੋਨ ਆਇਆ ਵੀ ਮੈਂ ਇੱਥੇ ਖੜਾ। ਉਹ 36 ਨੰਬਰ ਤੋਂ ਨਿਕਲਿਆ। ਉੱਥੇ 34 ਨੰਬਰ ਦੇ ਮੂਹਰੇ ਕੈਮਰਾ ਲੱਗਾ, ਉੱਥੋਂ ਫਿਰ ਆਪਾਂ ਨੂੰ ਮੰਨ ਲਓ ਲੁੱਟ ਖਸੁੱਟ ਜਿਹੜੀ ਹੋ ਰਹੀ ਆ।
20,000 ਰੁਪਏ ਤੁਹਾਡੇ ਕੋਲ ਲੈ ਲਿਆ ਕਿੱਟ ਮੰਗਾਉਣ ਦੇ ਨਾਂ ਤੇ?
ਹਾਂਜੀ, ਕਿੱਟ ਮੰਗਾਉਣ ਦੇ।
ਹੁਣ ਕੀ ਮੰਗ ਆ?
ਨਹੀਂ, ਡਿਮਾਂਡ ਇਹ ਆ ਵੀ ਜੋ ਕਾਰਵਾਈ ਕਾਨੂੰਨੀ ਹੋਵੇ, ਇਹਨੂੰ ਸਸਪੈਂਡ ਕੀਤਾ ਜਾਵੇ। ਹੋਰ ਵੀ ਬੰਦੇ ਸਾਥੀ ਇੱਥੇ ਬੈਠੇ ਆ ਜਿਹੜੇ ਜਿਨ੍ਹਾਂ ਤੋਂ 15,000, 20,000, 25,000 ਇਹ ਆਪਰੇਸ਼ਨ ਕਰਦੇ।
ਹਾਂਜੀ, ਇਹ ਹੈ ਕਿ ਕੋਈ ਇੱਕ ਪੇਸ਼ੈਂਟ ਸੀ ਐਡਮਿਟ, ਜੋਗਿੰਦਰਪਾਲ, ਉਹਨਾਂ ਦਾ ਕੋਈ ਪਹਿਲਾਂ MLR ਸੀ, ਲੜਾਈ ਹੋਈ ਸੀ। ਉਹਨਾਂ ਦੇ ਰਿਸ਼ਤੇਦਾਰਾਂ ਦਾ ਇਹ ਕਹਿਣਾ ਆ ਕਿ ਡਾਕਟਰ ਸਾਹਿਬ ਨੇ ਉਹਦੇ ਇਲਾਜ ਲਈ ਕੋਈ ਪੈਸੇ ਨਹੀਂ। ਫ੍ਰੀ ਕਰਾਂਗੇ ਤੇ ਬਾਕੀ ਜੋ ਵੀ ਉਹਨਾਂ ਨੇ।
ਹਾਂਜੀ ਡਾਕਟਰ ਸਾਹਿਬ, ਕੀ ਮਾਮਲਾ ਜਿਹੜਾ ਇੱਕ ਸਿਵਲ ਹਸਪੀਟਲ ਧਰਨਾ ਲਗਾਇਆ?
ਹਾਂਜੀ, ਇਹ ਹੈ ਕਿ ਤੇ ਉਹਦੇ ਚੂਲੇ ਤੇ ਸੱਟ ਲੱਗੀ ਸੀ, ਉਹਦੇ ਇਲਾਜ ਬਾਰੇ ਸੀ ਤੇ ਉਹ ਉਹਨਾਂ ਦੇ ਰਿਸ਼ਤੇਦਾਰਾਂ ਦਾ ਇਹ ਕਹਿਣਾ ਤੇ ਇਹ ਆ ਵੀ ਅਸੀਂ ਮਰੀਜ਼ ਦਾ ਇਲਾਜ ਕਰਾਂਗੇ, ਫ੍ਰੀ ਕਰਾਂਗੇ ਤੇ
ਉਹਨਾਂ ਨੇ ਇਹ ਕਿਹਾ ਵੀ ਆਯੁਸ਼ਮਾਨ ਕਾਰਡ ਸਾਡਾ ਬਣਿਆ ਹੋਇਆ ਸੀ, ਇਹਨਾਂ ਨੇ ਚਲਾਇਆ ਨਹੀਂ ਡਾਕਟਰ ਸਾਹਿਬ ਨੇ। ਹੈ ਕੋਈ ਸਾਹਮਣੇ ਦਾ ਮਾਮਲਾ?
ਕੋਈ ਨਹੀਂ, ਅਸੀਂ ਮਰੀਜ਼ਾਂ ਨੂੰ, ਹੋਰਾਂ ਮਰੀਜ਼ਾਂ ਨੂੰ ਕੋਈ ਇੱਦਾਂ ਦੀ ਪ੍ਰੋਬਲਮ ਨਾ ਆਵੇ ਤੇ ਜਿਨ੍ਹਾਂ ਦਾ ਆਯੁਸ਼ਮਾਨ ਦੇ ਅੰਡਰ ਹੋਣਾ, ਉਹ ਆਯੁਸ਼ਮਾਨ ਦੇ ਅੰਡਰ ਹੀ ਹੋਣਾ।
ਐਸਐਮਓ ਸਾਹਿਬ, ਇੱਕ ਇਹ ਦੱਸੋ ਵੀ ਕੌਣ ਉਹ ਕਹਿੰਦੇ ਵੀ ਸਾਡੇ ਕੋਲ ਕੋਈ ਵੀਡੀਓ ਫੋਟੋ ਹੈਗੀ ਆ ਵੀ ਜਿਹਦੇ ਵਿੱਚ ਉਹ ਪੈਸੇ ਲੈਂਦੇ ਆ।
ਕੋਈ ਨਹੀਂ, ਸਾਰੀਆਂ ਗੱਲਾਂ ਕੰਸੀਡਰ ਕੀਤੀਆਂ ਜਾਣਗੀਆਂ, ਸਾਰੇ ਫੈਕਟ ਦੇਖੇ ਜਾਣਗੇ।
ਹਸਪੀਟਲ ਦੇ ਵਿੱਚ ਕਿੱਟਾਂ ਹਨ ਜਾਂ ਨਹੀਂ, ਜਿਹੜੀਆਂ ਮਤਲਬ ਕਿੱਟਾਂ ਬਾਹਰੋਂ ਮੰਗਾਉਣਾ ਪੈਂਦੇ, ਇੰਨੀ ਕੋਸਟਲੀ ਆ?
ਦੇਖੋ, ਸਾਡੇ ਕੋਲ ਦਵਾਈਆਂ ਤਾਂ ਸਾਰੀਆਂ ਹੈਗੀਆਂ ਆ ਔਰ ਗਲੂਕੋਜ਼ ਵਗੈਰਾ ਹੈ।
ਪਲਾਟ ਵਗੈਰਾ ਹੁੰਦੇ ਆ ਤੇ ਪਲਾਟ ਹੈਗੇ ਆ ਤੇ ਆਯੁਸ਼ਮਾਨ ਦੇ ਅੰਡਰ ਹੋਣ ਜਾਂ ਹਨਾ।
ਡਾਕਟਰ ਸਾਹਿਬ, ਜਿਹੜੀ ਤੁਹਾਨੂੰ ਇੱਕ ਸ਼ਿਕਾਇਤ ਦਿੱਤੀ ਹੈ, ਕਿਹਨਾਂ ਵੱਲੋਂ ਦਿੱਤੀ ਗਈ ਹੈ? ਕੌਣ ਸੰਸਥਾ ਹੈ?
ਇਹ ਸ਼ਿਕਾਇਤ ਇਹ ਮੰਗਤ ਰਾਮ ਵੱਲੋਂ ਦਿੱਤੀ ਗਈ ਹੈ।
ਕਦੋਂ ਤੱਕ
ਜਲਦੀ ਤੋਂ ਜਲਦੀ ਹੈ, ਜਿੰਨੀ ਜਲਦੀ ਹੋ ਸਕੇ।